ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਾਂਗੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੇ ਟੌਪਿਕ ਤੇ ਗੱਲ ਕਰਾਂਗੇ। ਬਹੁਤ ਸੋਹਣਾ ਵਿਸ਼ਾ ਆ, ਬਹੁਤ ਜ਼ਰੂਰੀ ਵਿਸ਼ਾ ਆ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਦੂਜਿਆਂ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਕੋਈ ਵੀ ਵੀਡੀਓ ਦਾ ਲਾਭ ਲੈ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜਾ ਪੈਸਾ ਹੁੰਦਾ ਆਪਣਾ, ਜੋ ਆਪਾਂ ਕਮਾਈ ਕਰਦੇ ਹਾਂ ਹਨਾ, ਉਹਨੂੰ ਮੈਨੇਜ ਕਿੱਦਾਂ ਕਰਨਾ ਹੈ ਹਨਾ। ਤੇ ਛੋਟੇ ਛੋਟੇ tips ਨੇ, ਖਾਸ ਕਰਕੇ ਜਿਹੜੇ ਮਿਡਲ ਕਲਾਸ ਫੈਮਿਲੀ ਦੇ ਲੋਕ ਹੁੰਦੇ ਨੇ, ਇਹ ਚੀਜ਼ ਉਹਨਾਂ ਲਈ ਬਹੁਤ ਫਾਇਦੇਮੰਦ ਆ ਵੀ ਪੈਸੇ ਨੂੰ ਮੈਨੇਜ ਕਿੱਦਾਂ ਕਰਨਾ ਜੋ ਆਪਾਂ ਕਮਾਉਂਦੇ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਾਂ ਪਹਿਲੇ ਨੰਬਰ ਤੇ ਗੱਲ ਕਰਾਂਗੇ ਕਿ ਤੁਸੀਂ ਆਪਣਾ ਪਹਿਲਾਂ 6 ਮਹੀਨੇ ਦਾ ਖਰਚਾ ਨੋਟ ਕਰੋ। ਜਿਹੜਾ ਤੁਹਾਡੇ ਘਰ ਦੇ ਵਿੱਚ ਖਰਚਾ ਹੁੰਦਾ 6 ਮਹੀਨੇ ਦਾ ਹਨਾ, ਉਹ ਜਿੰਨਾ ਟੋਟਲ ਬਣਦਾ ਹੈ, ਚਾਹੇ ਲੱਖ ਬਣਦਾ, ਚਾਹੇ 1.5 ਲੱਖ ਬਣਦਾ, ਚਾਹੇ 2 ਲੱਖ ਬਣਦਾ, ਜੋ ਖਰਚਾ ਹੁੰਦਾ 6 ਮਹੀਨੇ ਦਾ, ਓਨਾ ਤੁਹਾਡੇ ਕੋਲ ਐਡਵਾਂਸ 'ਚ ਤੁਹਾਡੇ ਬੈਂਕ ਦੇ ਵਿੱਚ ਸੇਵ ਹੋਣਾ ਚਾਹੀਦਾ ਫਿਊਚਰ ਵਾਸਤੇ ਵੀ। ਇਨ ਕੇਸ ਤੁਹਾਡੀ ਜੌਬ ਚਲੀ ਜਾਂਦੀ ਹੈ, ਤੁਹਾਨੂੰ ਬਿਜ਼ਨਸ 'ਚ ਘਾਟਾ ਪੈਂਦਾ, ਤੁਹਾਡੇ ਕੋਲ 6 ਮਹੀਨੇ ਦਾ ਉਸ ਸਮਾਨ ਵਾਸਤੇ ਜੋ ਆਪਾਂ ਘਰ ਦੀ ਗਰੋਸਰੀ ਲੈਂਦੇ ਹਾਂ ਜਾਂ ਜੋ ਵੀ ਆ ਹਨਾ, ਉਹਦਾ 6 ਮਹੀਨੇ ਦਾ ਬੈਕਅਪ ਪਿਆ ਹੋਣਾ ਬਹੁਤ ਜ਼ਰੂਰੀ ਆ। ਸੋ ਇਹ ਖਾਸ ਕਰਕੇ ਮਿਡਲ ਕਲਾਸ ਵਾਲਿਆਂ ਲਈ ਸੀਗਾ ਜੀ। ਨੰਬਰ 2 ਤੇ ਆਪਾਂ ਗੱਲ ਕਰਾਂਗੇ ਜੀ, ਜੋ ਵੀ ਤੁਹਾਡੀ ਇਨਕਮ ਆ ਹਨਾ, ਚਾਹੇ ਤੁਸੀਂ 20,000 ਕਮਾਉਂਦੇ ਹੋ, 40, 50, 60, 70, ਜਿੰਨਾ ਵੀ, ਜਿਹੜਾ ਬੰਦਾ ਜਿੰਨਾ ਵੀ ਕਮਾਉਂਦਾ, ਉਹਦਾ ਘੱਟੋ ਘੱਟ 20% ਹਿੱਸਾ ਸੇਵ ਜ਼ਰੂਰ ਕਰਿਆ ਕਰੋ, ਚਾਹੇ ਉਹ ਬੈਂਕ 'ਚ ਰੱਖ ਲਓ, ਚਾਹੇ ਘਰ ਰੱਖ ਲਓ, ਲੋੜ ਪੈਣ ਤੇ ਉਹ ਚੀਜ਼ ਕੰਮ ਆਉਂਦੀ ਹੈ, ਠੀਕ ਹੈ ਜੀ। ਨੰਬਰ 3 ਤੇ ਆਪਾਂ ਗੱਲ ਕਰਾਂਗੇ ਕਿ ਜ਼ਰੂਰੀ ਆ ਕਿ ਫਾਈਨੈਂਸ ਬਾਰੇ ਨੌਲੇਜ ਜ਼ਰੂਰ ਰੱਖੋ ਥੋੜ੍ਹੀ ਬਹੁਤੀ। ਚਾਹੇ ਤੁਸੀਂ ਕੋਈ ਬੁੱਕਸ ਪੜ੍ਹ ਲਓ ਫਾਈਨੈਂਸ ਬਾਰੇ ਹਨਾ, ਜਾਂ ਤੁਸੀਂ YouTube ਤੋਂ ਵੀ ਵੀਡੀਓਜ਼ ਦੇਖ ਸਕਦੇ ਹੋ ਫਾਈਨੈਂਸ ਬਾਰੇ, ਉਹ ਚੀਜ਼ ਵੀ ਇਸ ਚੀਜ਼ ਨੂੰ, ਪੈਸੇ ਨੂੰ ਮੈਨੇਜ ਕਰਨ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦੀ ਆ। ਤੇ ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਕਿ ਇੱਕ ਸਟਾਕ ਮਾਰਕੀਟ ਆ ਹਨਾ, ਜੇ ਤੁਹਾਨੂੰ ਲੱਗਦਾ ਵੀ ਹਾਂ ਤੁਹਾਡੇ ਕੋਲ ਹੈਗੇ ਆ ਪੈਸੇ ਸਟਾਕ ਮਾਰਕੀਟ ਵਿੱਚ ਲਗਾਉਣ ਲਈ ਹਨਾ, ਤਾਂ ਉਹ 'ਚ ਗੱਲ, ਕਿਉਂਕਿ ਉਹ ਲੰਬੇ ਸਮੇਂ ਲਈ ਚੱਲਦੀ ਹੁੰਦੀ ਆ। ਜੇ ਨਹੀਂ ਵੀ ਹੈ ਤਾਂ ਕੋਈ ਇਸ਼ੂ ਨਹੀਂ, ਪਰ ਕੋਸ਼ਿਸ਼ ਕਰੋ ਜੇ ਹੋ ਸਕਦਾ ਤਾਂ ਸਟਾਕ ਮਾਰਕੀਟ ਦੇ ਵਿੱਚ ਜ਼ਰੂਰ ਪੈਸਾ ਲਗਾਇਆ ਕਰੋ ਥੋੜ੍ਹਾ ਬਹੁਤ ਨਾ। ਤੇ ਨੰਬਰ 5 ਤੇ ਆਪਾਂ ਗੱਲ ਕਰਾਂਗੇ ਤੁਹਾਡਾ ਜਿਹੜਾ ਇਨਕਮ ਸੋਰਸ ਆ, ਮੰਨ ਲਓ ਤੁਸੀਂ ਜੌਬ ਕਰਦੇ ਹੋ ਜਾਂ ਬਿਜ਼ਨਸ ਕਰਦੇ ਹੋ, ਇੱਕ ਸਾਈਡ ਬਿਜ਼ਨਸ ਵੀ ਹੋਣਾ ਬਹੁਤ ਜ਼ਰੂਰੀ ਆ। ਤੁਹਾਡਾ ਇੱਕ ਹੋਰ ਇਨਕਮ ਸੋਰਸ ਹੋਣਾ ਬਹੁਤ ਜ਼ਰੂਰੀ ਆ, ਤਾਂ ਕਿ ਮੰਨ ਲਓ ਤੁਹਾਡੀ ਜਿਹੜੀ ਇੱਕ ਪਰਮਾਨੈਂਟ ਜੋਬ ਆ, ਉਹਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਆ ਜਾਂਦੀ ਆ ਹਨਾ, ਤੇ ਤਾਂ ਤੁਹਾਡੇ ਕੋਲ ਦੂਸਰਾ ਸਾਈਡ ਬਿਜ਼ਨਸ ਹੈਗਾ, ਉਹ ਤੋਂ ਤੁਹਾਡੀ ਇਨਕਮ ਚੱਲਦੀ ਰਹੇ, ਚਾਹੇ ਥੋੜ੍ਹੀ ਹੈ ਚਾਹੇ ਜ਼ਿਆਦਾ ਹੈ। ਸੈਕੰਡ ਇਨਕਮ ਸੋਰਸ ਵੀ ਜ਼ਰੂਰ ਬਣਾਓ। ਤੇ ਛੇਵੇਂ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਜਿਹੜੇ ਤੁਹਾਡੇ ਖਰਚੇ ਹੁੰਦੇ ਆ ਉਹਨਾਂ ਨੂੰ ਨੋਟ ਜ਼ਰੂਰ ਕਰਿਆ ਕਰੋ। ਜੋ ਵੀ ਤੁਸੀਂ ਖਰਚਦੇ ਹੋ ਜਾਂ ਜੋ ਵੀ ਤੁਹਾਡੀ ਇਨਕਮ ਆਉਂਦੀ ਆ ਉਹ ਤੇ ਜੋ ਤੁਸੀਂ ਖਰਚਿਆ ਉਹ, ਤੇ ਸਾਲ ਬਾਅਦ ਉਹ ਸਾਰੀ ਕੈਲਕੂਲੇਸ਼ਨ ਕਰਕੇ ਦੇਖਿਆ ਕਰੋ ਵੀ ਸਾਡੇ ਕੋਲ ਸਾਲ ਦੀ ਇਨਕਮ ਕਿੰਨੀ ਆਈ ਆ ਤੇ ਅਸੀਂ ਕਿੰਨਾ ਖਰਚ ਕੀਤਾ ਤੇ ਕਿੰਨਾ ਬਚਾਇਆ। ਕੋਸ਼ਿਸ਼ ਕਰੋ ਉਹਨਾਂ 'ਚ ਦੇਖੋ ਵੀ ਅਸੀਂ ਫਾਲਤੂ ਖਰਚਾ ਕਿਹੜਾ ਕੀਤਾ, ਇਹਦੇ ਬਿਨਾਂ ਸਰ ਸਕਦਾ ਸੀਗਾ। ਸੋ ਦੋਸਤੋ, ਪੈਸੇ ਨੂੰ ਮੈਨੇਜ ਕਰਨ ਵਾਸਤੇ ਕੁਝ ਚੀਜ਼ਾਂ ਨੇ ਬਹੁਤ ਜ਼ਰੂਰੀ ਨੇ, ਜੇ ਇਹਨਾਂ ਤੇ ਗੌਰ ਕਰੋਗੇ ਤਾਂ ਤੁਸੀਂ ਬਹੁਤ ਵਧੀਆ ਲਾਈਫ ਸਪੈਂਡ ਕਰ ਸਕਦੇ ਹੋ। ਸੋ ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri.